ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਜਾਇਜ਼ ਜਿਹੇ ਭਾਅ ਦੀਆਂ ਅੱਜ ਦੀ ਵੀਡੀਓ ਦੇ ਵਿੱਚ ਆ ਲਾਲ ਬਦਾਮੀ ਰੰਗ ਦੀਆਂ ਸਾਰੀਆਂ ਹੀ ਗਾਵਾਂ ਵਹਿੜਾਂ ਸੇਲ ਆ, ਵਿੱਚ ਸੂਈਆਂ ਸਵਾਈਆਂ ਤਾਜ਼ੀਆਂ। ਇੱਕ ਤਾਂ ਹਜੇ ਹੁਣੇ ਹੀ ਸੂਈ ਆ, ਮਸਾਂ ਘੰਟਾ ਕੀ ਬਾਈ ਹੁਣੀ ਦੱਸਦੇ ਆ ਕਿ ਸੂਈ ਨੂੰ ਸਮਾਂ ਹੋਇਆ। ਬੱਚਾ ਵੀ ਹਜੇ ਉੱਠਣ ਨਹੀਂ ਲੱਗਿਆ, ਪਿਆ ਹੀ ਆ ਹਜੇ, ਗਿੱਲਾ ਹੀ ਬੱਚਾ ਪਿਆ ਤੇ ਜੇਰ ਪੈ ਗਈ ਕਰਮਾਂ ਵਾਲੀ ਦੀ। ਤੇ ਵਿੱਚ ਕੋਈ ਤੋਕੜ ਗੱਭਣ ਆ, ਕੋਈ ਗੱਭਣ ਤਿਆਰ, ਵਿੱਚ ਸੂਈਆਂ ਸਵਾਈਆਂ, ਛੋਟੇ ਛੋਟੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ।
ਗੁਰਦੀਪ ਸਿੰਘ ਵੀਰੇ, ਪਿੰਡ ਤੁੰਗਾਹੇੜੀ।
Phone number? ਚਲੋ ਮੈਂ ਹੀ ਲਾ ਦੂੰ, ਕੋਈ ਗੱਲ ਨਹੀਂ।
ਹਾਂਜੀ, ਤੇ ਪਿੰਡ ਤੁੰਗਾਹੇੜੀ ਰਾਏਕੋਟ ਤੋਂ 12 ਕਿਲੋਮੀਟਰ ਆ ਵੀਰੇ ਆਪਣਾ।
ਰਾਏਕੋਟ ਤੋਂ ਚੜ੍ਹਦੇ ਵਾਲੇ ਪਾਸੇ ਨੂੰ।
ਹਾਂਜੀ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ। ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ।
ਇਹ ਸਾਰੀਆਂ ਹੀ ਸੇਲ ਹੈ ਜੀ?
ਹਾਂ, ਸਾਰੀਆਂ ਹੀ ਤਾਜ਼ੀਆਂ ਵਾ, ਵਿੱਚ ਤੋਕੜ ਗੱਭਣਾਂ ਵਾ।
ਠੀਕ ਹੈ।
ਤੇ ਆਹ ਹੁਣੇ ਸੂਈ ਆ, ਤੇ ਘੰਟਾ ਡੇਢ ਘੰਟਾ ਹੋਇਆ ਜੀ।
ਕਿੰਨਾ ਕੁ ਦੁੱਧ ਦੇ ਦੂ?
ਇਹ ਵੀਰੇ 13 ਕਿਲੋ ਦੁੱਧ ਆਈ ਆ, 13-14 ਕਿਲੋ ਆਈ ਹੈਗੀ ਆ, ਤੇ ਆਪਣੇ ਵੱਛੀ ਦਿੱਤੀ ਆ।
ਕੱਢੀਏ ਬਾਹਰ ਨੂੰ।
ਆਹ ਕੱਢ ਬਈ।
ਦੋਸਤੋ, ਬੱਚਾ ਵੱਛੀ ਨੂੰ ਜਨਮ ਦਿੱਤਾ ਇਹਨੇ, ਜੇਰ ਇਹਦੀ ਪੈ ਗਈ ਆ, ਤੁਹਾਨੂੰ ਵਿਖਾ ਵੀ ਦਿੱਤੀ ਆ। ਬਾਕੀ ਹੁਣੇ ਚੱਲਦੀ ਵੀਡੀਓ 'ਚ ਹੀ ਬਾਈ ਨੇ ਬੱਠਲ 'ਚ ਪਾ ਕੇ ਇੱਧਰ ਰੱਖਤੀ ਆ, ਕਿਉਂਕਿ ਉਹ ਫਿਰ ਪਸ਼ੂ ਤੋਰਨਾ ਸੀ, ਪਸ਼ੂ ਨੇ ਪੈਰ ਧਰਨੇ ਸੀ, ਕਈ ਵਾਰ ਆਪਦਾ ਵੀ ਪੈਰ ਟਿਕ ਜਾਂਦਾ। 13-14 ਕਿਲੋ ਦੁੱਧ ਵਾਲੀ ਬਾਈ ਹੁਣੀ ਦੱਸਦੇ ਆ ਕਿ ਇਹ ਜਰਸੀ ਆ, ਦੂਜਾ ਸੂਆ, ਤਾਜੀ ਸੂਈ, ਘੰਟਾ ਡੇਢ ਘੰਟਾ ਹੀ ਮਸਾਂ ਸੂਈ ਨੂੰ ਹੋਇਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਬਹੁਤ ਛੇਤੀ ਪੈ ਗਈ ਆ। ਬਾਕੀ ਫੈਟ ਫੂਡ ਜਰਸੀਆਂ ਦੀ ਵਧੀਆ ਆਉਂਦੀ ਆ, ਦੁੱਧ ਦੁੱਧ ਮੱਝਾਂ ਵਰਗਾ ਹੀ ਹੁੰਦਾ, ਉਹ ਤੁਸੀਂ ਸਾਰਾ ਜਾਣਦੇ ਹੀ ਆ।
ਠੰਡੀ ਸੀਲ ਆ।
ਠੰਡੀ ਸੀਲ ਪੂਰੀ ਆ, ਜਿਹਦੇ ਪਸੰਦ ਆਊ ਚੋ ਕੇ ਲੈ ਜਾਓ ਭਾਵੇਂ। ਬੱਚਾ ਵੀ ਸੋਹਣਾ, ਜੇ ਵਧੀਆ ਸੇਵਾ ਕਰ ਲੂ ਅਗਲਾ, ਸੋਹਣੀ ਵੈੜ ਤਿਆਰ ਹੋ ਜੂ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ, ਜੇ ਵੱਛਾ ਹੁੰਦਾ ਲਿਜਾਣਾ ਫਿਰ ਵੀ ਪੈਣਾ ਸੀ, ਪਰ ਵੱਛੀ ਆ। ਜਾਇਜ਼ ਜਿਹਾ ਭਾਅ ਜੀ ਲੈਣ ਦੇਣ ਵਾਲੀ ਗੱਲ ਆ।
ਮੈਂ 45 ਆ ਵੀਰੇ, ਲੈਣ ਦੇਣ ਮਾਣ ਤਾਣ ਹੋ ਜੂ ਇਹਦੇ ਚ।
45,000 ਲੈਣ ਦੇਣ ਵਾਲਾ ਭਾਅ, ਮਾਣ ਤਾਣ ਹੋ ਜੂ। ਅੰਕਲ ਅਨਪੜ੍ਹ ਆ ਤੇ ਫੋਨ ਨੰਬਰ ਪਤਾ ਨਹੀਂ, ਉਹ ਮੈਂ ਸਕਰੀਨ ਤੇ ਚਲਾ ਦੂੰਗਾ। ਜਿਹੜੀ ਵੀ ਵੈੜ ਪਸੰਦ ਆਊ ਫੋਨ ਲਾ ਲਿਓ, ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। 2 ਨੰਬਰ ਜੀ।
ਇਹ ਵੀਰੇ ਹੋ ਗਈ 15 ਦਿਨ ਸੂਈ ਆ, ਮਗਰ ਬੱਸਾ, ਦੁੱਧ 8 ਕਿਲੋ। ਇੱਕ ਥਣੋਂ ਇਹ ਤਿਲ ਨਹੀਂ ਹੈਗੀ, ਮਾਸ ਮੂਹਰੇ ਆਉਂਦਾ ਮੂਹਰਲੇ ਥਣ ਦੇ।
ਠੀਕ ਹੈ।
ਉਹ ਸਹੀ ਆ, ਤਿਲ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ, ਆਹ ਕੱਢ ਤੇ ਇਹ ਭਾਅ ਹੈਗਾ ਵੀਰੇ 22,000।
ਲਓ ਜੀ, ਘੱਟੋ ਘੱਟ 22,000 ਹੀ ਭਾਅ, ਛੋੜ ਵਿੱਚੋਂ ਸਾਰੇ ਨਗਾਂ 'ਚ ਹੋ ਜੂਗੀ।
ਘੱਟੋ ਘੱਟ ਹੀ ਆ, ਚੌਗੀ ਆ।
ਮੂੰਹ ਤੋਂ ਚਾਰ ਦੰਦ, ਪਹਿਲਾ ਸੂਆ, 15 ਦਿਨਾਂ ਦਾ ਸੂਆ, 8 ਕਿਲੋ ਦੁੱਧ ਹੈ ਇਹਦੇ ਕੋਲ। 4 ਕਿਲੋ ਤੜਕੇ ਦਿੰਦੀ ਆ, 4 ਕਿਲੋ ਆਥਣੇ ਦਿੰਦੀ ਆ। ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, 22,000 ਦੀ। ਔਸਰ ਵੱਛੀਆਂ ਵਾਲਾ ਭਾਅ, 20-20, 25-25 ਹਜ਼ਾਰ ਦੀਆਂ ਔਸਰ ਜਰਸੀ ਨਹੀਂ, ਅਮਰੀਕਣਾ ਤਾਂ ਉਦੋਂ ਵੀ 10,000 ਮਹਿੰਗੀ ਵਿਕਦੀ ਆ। ਤੇ ਇਹਦਾ ਭਾਅ ਕਿਹੜਾ 22,000, ਛੋੜ ਹੋ ਜੂ ਵਿੱਚੋਂ। ਤੇ ਤੋਕੜ ਮੱਝ ਵੀ ਲਓਗੇ ਨਾ 7-8 ਕਿਲੋ ਦੁੱਧ ਵਾਲੀ, ਉਹ ਵੀ 60-65 ਹਜ਼ਾਰ ਦੀ ਆਉਂਦੀ ਆ। ਤੇ ਸੀਲ ਬਹੁਤ, ਇਹਦਾ 22,000 ਦੀ ਦੇ ਦੇਣੀ ਆ। ਛੋਟੇ ਪਰਿਵਾਰ ਨੂੰ ਵਧੀਆ ਵਧੀਆ ਦੁੱਧ ਪਿਆ ਦੇਣਾ। 3 ਨੰਬਰ ਕੱਢੀਏ ਜੀ, ਇਹਦੇ ਬਾਰੇ ਦੱਸੀਏ।
ਵੀਰੇ, ਇਹ ਹੈਗਾ 3 ਦਿਨ ਸੂਈ ਆ, ਕਬੂਤਰਬਾਜੀ ਬੱਸੀ ਆ ਮਗਰ, ਤੀਜਾ ਦਿਨ ਦੇ ਕਿੰਨੀ ਸੁਨੱਖੀ ਆ, ਬਹੁਤ ਸੋਹਣੀ ਬੱਸੀ ਆ, ਬਹੁਤ ਵਧੀਆ ਬੱਸੀ ਆ ਜੀ, ਬਹੁਤ ਲੈ।
ਠੀਕ ਆ, ਬਹੁਤ ਸੋਹਣੀ ਬੱਚੀ ਮਗਰ।
ਇਹ ਨਾੜੂਆ ਦੇਖ ਲਓ, ਨਾਲ ਹੀ ਆ ਕੇ ਨਾਲ ਹੀ ਆ, ਹਾਂ, ਤੀਜਾ ਦਿਨ ਆ।
ਨਾੜੂਆ ਨਾਲ ਹੀ ਆ, ਉਹ ਤੁਸੀਂ ਵੇਖ ਸਕਦੇ ਆ।
ਇਹ ਤੇ 13 ਦੇ ਲਗਭਗ ਬੋਹਾ ਬਾਜੀ ਖੋਲ ਬਈ, ਬੋਹਾ 13 ਦੇ, ਹਾਂ ਬੋਹਾ ਜਿਹੜਾ ਇਹ 16 ਕਿਲੋ ਤੱਕ ਜੀ ਉਹਦਾ ਪੱਕਾ ਮੂਹਰੇ ਬੰਦੇ ਚੌਕੀ ਆ, ਚਾਰ ਪਹਿਲੇ ਸੂਏ, ਸੀਲ ਠੰਡੀ ਪੂਰੀ, ਨਿਆਣਾ ਪਾਓ ਪੀੜੀ ਨਾਲ ਚੋਲ ਬਹਿ ਕੇ।
ਕਿੰਨਾ? 13 ਦੇ ਲਾਗੇ। ਕਿੰਨਾ ਕੁ ਪਿਆ ਜੂ? ਚਾਰ ਦੰਦ। ਦੋਸਤੋ
ਹਾਂਜੀ
ਨਿਆਣਾ ਪਾਓ, ਬਾਈ ਕਹਿੰਦਾ ਪੀੜੀ ਡਾਹ ਕੇ ਅਗਲਾ ਚਵਾਈ ਕਰ ਲੇ।
ਹਾਂ, ਕੱਢੀ, ਹਾਂ ਹਾਂ, ਕੱਢੀ ਨਹੀਂ ਚੱਲ ਪੁੱਤ ਜਾ।
ਪਹਿਲਾ ਸੂਆ, ਚਾਰ ਦੰਦ, ਪਰਸੋਂ ਦੀ ਸੂਈ ਥੱਲੇ 13 ਕਿਲੋ ਜੀ, 13 ਕਿਲੋ ਬੌਲੀ ਆ।
ਹਾਂ, 13 ਬੋਹੀ ਆ ਜੀ।
ਤੇ ਜੇ 13 ਕਿਲੋ ਬੌਲੀ ਆ ਤੇ 16 ਕਿਲੋ ਦੁੱਧ ਤਾਂ ਕਿਤੇ ਨਹੀਂ ਗਿਆ।
ਹਾਂ ਜੀ, ਹਾਂ, 13 ਕਿਲੋ ਬੋਹੀ ਆ ਜੀ ਪੂਰੀ।
ਬੌਲੀ ਆ, ਉਹ ਤੁਸੀਂ ਚੋ ਕੇ ਵੇਖ ਲੈਣੀ ਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ,
ਦੁੱਧ ਤੇ ਬੌਲੀ 'ਚ ਤਾਂ ਬਹੁਤ ਫਰਕ ਹੁੰਦਾ, ਤੁਸੀਂ ਆ ਕੇ ਵੇਖ ਲੈਣਾ।
ਦੋ ਟਾਈਮ ਤੋਂ
ਦੋ ਟਾਈਮ ਚੋ ਅੰਕਲ ਕਹਿੰਦਾ। ਪੂਰੀ ਵੱਡੀ ਵੱਛੀ, ਸੁਨੱਖੀ ਬਹੁਤ ਹੈ, ਜਾਨ 'ਚ ਵੀ ਬਹੁਤ ਹੈ। ਥੋੜਾ ਜਿਹਾ ਡਰਦੀ ਆ, ਕਈ ਵਾਰਾਂ ਕਈਆਂ ਦੀਆਂ ਬੁੜੀਆਂ ਹੀ ਪੱਠੇ ਡੱਠੇ ਪਾਉਂਦੀਆਂ, ਉਹ ਜੇ ਘਰੋਂ ਜਾਨਵਰ ਆਇਆ ਹੁੰਦਾ ਉਹ ਥੋੜਾ ਜਿਹਾ ਬਗਾਨੇ ਥਾਂ ਆ ਕੇ ਥੋੜਾ ਜਿਹਾ ਕਰਦਾ। ਸੀਲ ਇੰਨੀ ਆ, ਬੱਚਾ ਛੱਡੋ, ਨਿਆਣਾ ਪਾਓ, ਪੀੜੀ ਡਾਹ ਕੇ ਚੋ।
ਠੀਕ
ਆ ਤੁਹਾਨੂੰ ਸ਼ੱਕ ਕਢਾ ਵੀ ਦਿੰਨੇ ਆ। ਆ ਬੱਚਾ ਛੱਡਤਾ ਅੰਕਲ ਨੇ, ਧਾਰਾ ਮਾਰ ਦਿੰਦਾ,
ਨਿਆਣਾ ਨਹੀਂ ਮਰਾ, ਨਿਆਣਾ ਨਿਆਣਾ ਨਹੀਂ
ਨਿਆਣਾ ਪਾ ਲਓ। ਲਓ ਜੀ, ਨਿਆਣਾ ਅੰਕਲ ਨੇ ਲਾ ਲਿਆ। ਅੰਕਲ ਕਹਿੰਦਾ ਸੀਲ ਬਹੁਤ ਆ, ਤੁਹਾਨੂੰ ਧਾਰਾ ਮਾਰ ਕੇ ਵਿਖਾ ਦਿੰਦਾ। ਆਹ ਵੇਖੋ ਚਵਾਈ,
ਮੋਟੀ ਆ ਪੂਰੀ ਜੀ, ਮੈਂ ਐਨ ਪੂਰੀ ਫੁੱਲ ਮੰਗੂ।
ਪੂਰੀ ਮੋਟੀ ਧਾਰ, ਕੋਈ ਪਸਮਾਈ ਨਹੀਂ, ਸਿੱਧੀਆਂ ਹੀ ਧਾਰਾਂ ਮਾਰਦੀਆਂ। ਵੇਖੋ ਗੂਠੇ ਜਿੰਨੀ ਮੋਟੀ ਧਾਰ ਆ, ਬੌਲੀ ਆ 13 ਕਿਲੋ।
13 ਕਿਲੋ ਪੂਰੀ ਗਰੰਟੀ ਨਾਲ, ਗਰੰਟੀ ਨਾਲ।
ਵੀਡੀਓ ਬਣਾ ਰਹੇ ਆ ਦੁਪਹਿਰੇ, ਗਾਰੰਟੀ ਨਾ।
ਹਾਂ ਜੀ, ਇਹਦਾ ਵੀਰੇ 55 ਵਾ ਲੈਣ ਦੇਣੇ, ਉਹਦੇ ਵਿੱਚ ਮਾਨ ਤਾਂ ਨਹੀਂ ਹੋ 5-400 ਦਾ।
ਕਿੰਨੇ ਦੀ ਅੰਕਲ ਜਾਇਜ਼ ਆਪਾਂ? 55 ਅੰਕਲ ਕਹਿੰਦਾ ਲੈਣ ਦੇਣ ਵਾਲੀ, ਉਹਦੇ ਵਿੱਚੋਂ 5-400 ਮਾਨਤਾ ਨਹੀਂ ਹੋਊ, ਪਰ ਬੌਲਾ ਬਹੁਤ ਆ।
ਹਾਂਜੀ,
13 ਕਿਲੋ, 16-17 ਕਿਲੋ ਦੁੱਧ ਵੱਛੀ ਨੇ ਖੁੱਲਾ ਪਿਆ ਦੇਣਾ।
ਠੀਕ ਹੈ ਜੀ।
ਸੀਲ ਠੰਡੀ, ਮਗਰ ਵੀ ਵੱਛੀ ਕਬੂਤਰੀ ਵਰਗੀ, ਤੇ ਫੈਟ ਫੂਟ ਵਧੀਆ ਆਊਗੀ, ਨਜ਼ਾਰੇ ਦੇ ਦੂ ਗਰਮੀਓਂ ਗਰਮੀ।
ਹਾਂ
ਮੱਝ ਲਾਉਂਗੇ 16-17 ਕਿਲੋ ਦੁੱਧ ਵਾਲੀ ਤੇ ਘੱਟੋ ਘੱਟ ਆਊਗੀ 1.5 ਲੱਖ ਦੀ। ਤੇ ਇਹਦਾ ਭਾਅ ਕਿਹੜਾ ਫੰਡਰ ਮੱਝ ਵਾਲਾ? 55 ਦੀ ਦੇ ਦੇਣੀ, ਛੋਟ ਵਿੱਚੋਂ ਹੋ ਜੂ 5-400। ਅੱਗੇ ਕੱਢ ਲਗੇ 4 ਨੰਬਰ ਜੀ।
ਆ 11 ਕਿਲੋ ਵੀਰੇ, ਦੂਜੇ ਸੂਏ, ਇਹਦੇ ਮਗਰ ਹੈਗੀ ਆ ਬੱਸੀ, ਇਹ ਸੂਹੀ ਆ 13-14 ਦਿਨਾਂ ਦੀ, ਆਹ ਬੱਸੀ ਖੜੀ ਆ ਇੱਥੇ। ਹਾਂ, 13-15 ਦਿਨਾਂ ਦੀ ਬੱਸੀ ਆ ਤੇ 11 ਕਿਲੋ ਆ, ਪਰਸੋਂ ਆਈ ਆ, ਸੀਲ ਠੰਡੀ ਫੁੱਲ ਆ।
ਆਓ ਜੀ ਬੱਚਾ ਇਹਦਾ, ਪਰਸੋਂ ਆਈ ਆ, ਸੀਲ ਠੰਡੀ ਫੁੱਲ ਆ।
45,000 ਮੁੱਲ ਆ ਇਹਦਾ, ਮਾਂ ਤਾਂ ਪੂਰਾ ਖੁੱਲ ਕੇ।
45,000 ਇਹਦਾ ਮੁੱਲ ਆ, ਮਾਨਤਾਨ ਪੂਰਾ ਫੁੱਲ ਹੋਊਗਾ।
ਹਾਂਜੀ
11 ਕਿਲੋ ਇਸ ਟਾਈਮ ਰੈਡੀ ਆ, ਜਰਸੀ ਬਰੀਡ ਆ ਕੱਦ ਵਾਲੀ।
ਹਾਂਜੀ ਹਾਂਜੀ,
ਬਾਕੀ ਹਰੇਕ ਦੇ ਘਰੇ ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਭਰਾਵੋ ਚਾਰ ਚਾਰ ਫੋਨ ਆ, ਵੀਡੀਓ ਕਾਲ ਤੇ ਅਗਲਾ ਤਸੱਲੀ ਕਰ ਸਕਦਾ ਆਪੋ ਆਪਣੇ ਫੋਨਾਂ ਤੇ, ਜੇ ਕੋਈ ਵੇਖਣਾ ਚਾਹੁੰਦਾ ਹੋਵੇ ਵੇਖ ਸਕਦਾ। ਬਾਕੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਕਈ ਭੈਣ ਭਰਾ ਪਸ਼ੂ ਵੇਂਹਦੇ ਨਹੀਂ, ਵੀਡੀਓ ਸਾਰੀ ਨਹੀਂ ਵੇਂਹਦੇ, ਕੱਲਾ ਵਿੱਚੋਂ ਨੰਬਰ ਹੀ ਚੱਕ ਲੈਂਦੇ ਆ। ਸਾਰੀ ਪ੍ਰੋਪਰ ਵੀਡੀਓ ਵੇਖ ਲਿਆ ਕਰੋ, ਉਹਦੇ 'ਚ ਪਸ਼ੂ ਦਾ ਪ੍ਰੋਪਰ ਵਧੀਆ ਪਤਾ ਲੱਗ ਜਾਂਦਾ ਕਿ ਕਿਹੜਾ ਪਸ਼ੂ ਕਿੱਦਾਂ ਦਾ। ਉਦੋਂ ਬਾਅਦ 'ਚ ਅਗਲੇ ਨੂੰ ਵੀਡੀਓ ਕਾਲ ਤੇ ਤਸੱਲੀ ਕਰ ਲਓ। 45 ਦੀ ਦੇ ਦੇਣੀ ਆ ਇਹ 4 ਨੰਬਰ। ਦੋਸਤੋ, ਵਹਿੜਾਂ ਇੱਕ ਇੱਕ ਦੋ ਦੋ ਦਿਨ ਹੀ ਹੋਏ ਆ ਆਈਆਂ ਨੂੰ, ਇੱਕ ਅੱਡੋ ਅੱਡੀ ਵਹਿੜਾਂ ਖਰੀਦੀਆਂ। ਕਈ ਵਾਰ ਪਸ਼ੂ ਦਿਹਾੜੀ ਡੰਗ ਆ ਕੇ ਥੋੜਾ ਜਿਹਾ ਓਪਰਾ ਵੀ ਕਰਦਾ, ਇਹ ਥੋੜਾ ਜਿਹਾ ਹਜੇ ਕਰਦੀਆਂ ਓਪਰਾ ਜਿਹਾ, ਪਰ ਸੀਲ ਸਾਊ ਬਹੁਤ ਹੈ। ਸੂਈਆਂ ਸਵਾਈਆਂ ਹੈਗੀਆਂ, ਚੋ ਕੇ ਲੈ ਜਿਓ। ਅੱਗੇ ਆ ਜਾਈਏ 5 ਨੰਬਰ ਤੇ।
ਇਹ ਜੀ ਪਹਿਲੇ ਸੂਏ ਸੂਈ ਆ। ਇਹਦਾ ਹਾਂ 10 ਤੋਂ ਉੱਤੇ ਹੀ ਆ ਇਹਦਾ ਮਗਰ ਬਸ ਹੈਗਾ ਬੱਸਾ ਜੀ ਇਹਦੇ।
ਪਹਿਲਾ ਸੂਆ, ਕੱਢੀਏ ਬਾਹਰ ਨੂੰ।
ਪਹਿਲੇ ਸੂਆ ਉੱਤੇ ਹੀ ਆ।
10 ਕਿਲੋ ਤੋਂ ਉੱਤੇ,
ਹਾਂਜੀ, ਇਹ 12 ਕਿਲੋ 13 ਪਿਆਊਗੀ ਬਾਈ।
12-13 ਕਿਲੋ ਅੰਕਲ ਕਹਿੰਦਾ ਪਿਆਊਗੀ।
ਇੱਕ ਨੰਬਰ ਚ ਬਾਈ।
ਇੱਕ ਨੰਬਰ ਚਵਾਈ। ਤੇ ਜਿਹੜੀ 4 ਨੰਬਰ ਵਿਖਾਈ ਆ 11 ਕਿਲੋ, 2-3 ਕਿਲੋ ਇਹ ਵੀ ਵਧਾ ਜੂ, ਕਿਉਂਕਿ ਦੁੱਧ ਦੇਣਾ ਸੇਵਾ ਨੇ ਆ।
ਹਾਂਜੀ, ਮਿਲਾਊਗੀ। ਹਾਂਜੀ, ਮੁੱਲ ਇਹਦਾ ਹੀ 45 ਆ ਵੀਰੇ,
ਮੁੱਲ ਇਹਦਾ ਵੀ 45 ਆ। ਇਹਦੇ ਮਗਰ ਵੱਛਾ, 1000 ਦਾ ਮਾਨਤਾਨ, 45 ਚੋਂ 44 ਦੀ ਦੇ ਦੇਣੀ ਆ।
1000 ਦਾ ਮਾਨਤਾ ਇਹ।
11 ਕਿਲੋ ਹੈਗਾ, ਉਹ ਅੱਗੇ ਤੁਹਾਡੀ ਸੇਵਾ। ਤੁਸੀਂ 12 ਚੋਣਾ, 13 ਚੋਣਾ, 14 ਚੋਣਾ, 20 ਕਿਲੋ ਨਹੀਂ ਮੈਂ ਕਹਿੰਦਾ, ਇੰਨਾ ਨਹੀਂ ਇਹਨੇ ਦੇਣਾ। 13 ਪਿਆ ਸਕਦੀ ਆ, 14 ਪਿਆ ਸਕਦੀ ਆ, ਉਹ ਤੁਹਾਡੀ ਭਰਾਵੋ ਸੇਵਾ। ਅੱਜ 11 ਕਿਲੋ, 10 ਕਿਲੋ ਤੋਂ ਬਾਹਰ ਤਿਆਰ ਆ।
ਹਾਂਜੀ,
44,000 ਦੀ ਦੇ ਦੇਣੀ ਆ, 45 ਮੁੱਲ, 1000 ਦਾ ਨੋਟ ਛੱਡ ਦੇਣਾ ਵਿੱਚੋਂ, ਛੋੜ ਕਰ ਦੇਣੀ ਆ 44 ਦੀ। ਸੂਈਆਂ ਸਵਾਈਆਂ, ਗੱਭਣ ਪਸ਼ੂ ਦਾ ਤਾਂ ਵਹਿਮ ਹੁੰਦਾ, ਸੀਲ ਸਾਊ ਫੁੱਲ ਹੈ, ਭਾਵੇਂ 2 ਟਾਈਮ 4 ਟਾਈਮ ਅਗਲਾ ਚੋ ਕੇ ਲੈ ਜਾਓ। ਇਹ ਤਾਂ ਜੋ ਕੁਛ ਆ ਤੁਹਾਡੇ ਸਾਹਮਣੇ ਆ। ਆ ਪਹਿਲੀਆਂ ਸਾਰੀਆਂ ਪੰਜ ਵਿਖਾ ਦੀਆਂ, ਸਾਰੀਆਂ ਸੂਈਆਂ ਸਵਾਈਆਂ, ਜੋ ਕੁਛ ਆ, ਜਿੰਨਾ ਦੁੱਧ ਬੌਲਾ ਤਿਆਰ ਆ, ਚੋ ਕੇ ਲੈ ਜਾਓ। ਕਈ ਵਾਰ ਮਾੜਾ ਮੋਟਾ ਜਾਨਵਰ ਕਰ ਜਾਂਦਾ ਆ। 4 ਨੰਬਰ ਵੈੜ ਥੋੜਾ ਜਿਹਾ ਕਰ ਗਈ ਸੀ, ਪਰ ਸੀਲ ਬਹੁਤ ਆ।
ਧਾਰਾਂ ਮਰਵਾਨਾ।
ਧਾਰਾਂ ਮਰਾ ਕੇ ਚੋ ਕੇ ਲੈ ਜਾਓ ਇੱਕ।
ਹਾਂ, ਨਾ ਹੁਣ ਵੀ ਮਰਵਾ ਦੂੰ।
ਚਲੋ ਮਰਾ ਦਿਓ।
ਹਾਂ, ਇਹ ਤਾਂ ਆਹ ਬੱਸੀ ਨਹੀਂ ਉਹਨੇ।
ਹਾਂ ਦੋਸਤੋ, ਮੈਂ ਤੁਹਾਨੂੰ ਦੱਸਿਆ ਕੋਈ ਗਰਮ ਨਾ ਮੰਨ ਜੇ।
ਗੱਲ ਨਾ ਮੰਨਿਓ, ਤਾਂ ਸੀਰੀ ਪਾਣੀ ਪੀੜੀ ਬੀੜੀ ਲੈ ਕੇ ਜੋ
ਹਾਂ, ਇਹ ਸ਼ੱਕ ਤੁਹਾਡੀ ਤਾਂ ਕਢਾਈ ਹੈ, ਕਈ ਵਾਰ ਕਿਸੇ ਦੇ ਮਨ 'ਚ ਆ ਜਾਂਦਾ ਕਿਤੇ ਗਰਮ ਹੋਊਗੀ, ਕਿਉਂਕਿ ਹਜੇ ਕੋਈ ਚਵਾਈ ਦਾ ਟਾਈਮ ਨਹੀਂ, ਦੁਪਹਿਰੇ ਵੀਡੀਓ ਬਣਾ ਰਹੇ ਆ, ਇੱਕ ਕਿਸੇ ਦਾ ਬੱਚਾ ਨਹੀਂ ਛੱਡਿਆ ਤੇ ਕਈ ਵਾਰ ਉਵੇਂ ਜਾਨਵਰ ਕਰ ਜਾਂਦਾ।
ਡੱਬਾ ਪਾਣੀ ਦਾ।
ਇਹ ਥੋੜਾ ਜਿਹਾ ਕਰ ਗਈ ਸੀ, ਤੁਹਾਡੀ ਸ਼ੱਕ ਕਢਾਉਣ ਲੱਗਿਆ ਕਿ ਸੀਲ ਆ ਇਹ। ਜਰਸੀਆਂ ਤਾਂ ਸੁੰਦੀਆਂ ਹੀ ਸੀਲ ਆ। ਆ ਲਓ, ਬੱਚਾ ਛੱਡ ਮੂਹਰੇ ਬੰਨਤਾ, ਚੱਕੋ ਜੀ। ਆ ਉਹੀ ਵਹਿੜ ਆ ਜਿਹਨੇ ਲੱਤ ਚੱਕੀ ਸੀ, ਪੂਰੀ ਸੀਲ ਆ।
ਲੱਤ ਨਹੀਂ ਚੱਕਦੀ ਇਹ ਤਾਂ ਮੈਂ ਤਾਂ
ਉਹ ਤਾਂ ਮਾੜਾ ਮੋਟਾ ਉਹੀ ਕਰ ਗਈ ਕਰਮ ਵਾਲੀ। ਚਲੋ ਮੇਰਾ ਹੱਕ ਬਣਦਾ ਸੀ ਉਦੋਂ ਹੀ ਕਹਿਣ ਦਾ, ਉਹ ਦਿਮਾਗ ਚੋਂ ਨਿਕਲ ਗਈ ਗੱਲ, ਬਾਅਦ ਚ ਮੈਨੂੰ ਚੇਤਾ ਆਇਆ।
ਇਹ ਲਓ ਜੀ, ਮੋਟਾ ਹੀ ਆ।
ਆ ਲਓ ਜੀ, ਮੋਗਾ ਹੀ ਆ।
ਹਾਂ, ਮੋਟਾ ਹੀ ਆ। ਪੰਦਾਲਾ ਸਾਧੂ ਵੀ ਕਰਤੀ ਪੰਦਾਲਾ ਹੀ ਆ।
ਹਾਂ, ਸ਼ਰਲਾ ਵੀ ਮਾਰ ਗਈ। ਹਾਂ, ਤੇ ਜਿਹੜਾ ਪਸ਼ੂ ਚਵਾਈ ਕਰਦੇ ਆ ਤਾਂ ਸ਼ਰਲਾ ਮਾਰ ਜਿਓ, ਸੀਲ ਹੀ ਹੁੰਦਾ ਆ। ਪੂਰੀ ਚੰਗੀ ਚਵਾਈ।
ਮੇਰੇ ਦਿਲ 'ਚ ਵੀ ਹੋ ਗਿਆ ਸੀ ਬਈ ਬਾਈ ਕਹਿ ਨਾ ਦੇਣ।
ਹਾਂ ਹਾਂ, ਉਹ ਮੈਨੂੰ ਵੀ ਚੇਤਾ ਆ ਗਿਆ, ਮੈਂ ਕਿਹਾ ਹੁਣ ਸ਼ੱਕ ਕਢਾ ਦਈਏ ਕਿ ਕਿਸੇ ਨੂੰ ਹੋਊਗਾ ਕਿ ਲੱਤ ਮਾਰੀ ਉਵੇਂ ਲੰਘਾਤੀ। ਦੁਬਾਰਾ ਸ਼ੱਕ ਕਢਾਈ ਤੁਹਾਡੀ ਤਾਂ, ਕਿਉਂਕਿ ਸੀਲ ਆ, ਕੋਈ ਰੱਸੀ ਨਹੀਂ ਪਾਈ, ਬਿਨਾਂ ਰੱਸੀ ਤੋਂ ਧਾਰਾਂ ਮਾਰੀਆਂ, ਪੂਰੀ ਸੀਲ ਆ।
ਠੀਕ ਆ। ਨਾ ਨਾ ਨਾ। ਹਾਂਜੀ।
45 ਦੀ ਦੇ ਦੇਣੀ ਆ। 11 ਕਿਲੋ ਹੈਗਾ, 13 14 ਪਿਆ ਜੂ, 13 14 ਹੀ ਆ ਪਿਆ ਜੂ। ਇੱਥੇ ਆ ਜਾਈਏ ਜੀ।
ਇਹ ਜੀ ਹੈਗੀ ਆ ਪਹਿਲੇ ਸੂਏ ਪਲੂਣ।
ਪਹਿਲਾ ਸੂਆ, ਪਲੂਣ 6 ਨੰਬਰ,
ਹਾਂ, ਮਗਰ ਹੈਗੀ ਬੱਸੀ ਛੋਟੀ ਆ ਦੇ।
ਮਗਰ ਵੱਛੀ,
ਹਾਂ, ਤੇ ਸਿੰਗ ਦਗਾ ਤੇ ਹੈਗੀ ਆ ਤੇ 12 ਕੱਢਣਾ ਜੀ।
12 ਕੁ ਦਿਨਾਂ।
ਦੁੱਧ 8 ਕਿਲੋ।
ਠੀਕ ਹੈ ਜੀ।
ਇਹਦਾ 35 ਆ ਵੀਰੇ, ਮਾਨ ਤਾਨ ਹੋ ਜੂ ਵਿੱਚੋਂ।
ਕਿੰਨੇ ਦੀ? ਲਓ ਜੀ, ਕੱਢੀਏ ਬਾਹਰ ਨੂੰ।
ਕੱਢ ਹੋਈ
35,000, 12 ਕੁ ਦਿਨਾਂ ਦੀ ਸੂਈ ਆ, ਵੱਛੀ ਮਗਰ ਆ, ਸਿੰਗ ਦਗਾਤੇ ਆ,
ਬੱਸੀ ਆ। ਤੇ ਉਹਨੂੰ ਵਾਲੀ ਪਈ ਆ।
ਕਿਉਂਕਿ ਛੋਟਿਆਂ ਦੇ ਜਿਹੜੇ ਬੱਚੇ ਹੁੰਦੇ ਆ, ਜਦੋਂ ਟਾਈਮ ਲੰਮਾ ਹੋ ਜੇ ਫਿਰ ਤਾਂ ਦਾਗਣੇ ਪੈਂਦੇ ਆ। ਹੁਣ ਤਾਂ ਦਵਾਈ ਜੀ ਆਈ ਆ, ਉੱਤੇ ਲਾ ਦਿੰਦੇ ਆ ਫੰਬੇ ਜੇ ਨਾਲ, ਤੇ ਜਦੋਂ ਬੱਚਾ ਸਿੰਗ ਕੱਢ ਜਾਂਦਾ ਫਿਰ ਤਾਂ ਤੁਹਾਨੂੰ ਵੀ ਪਤਾ ਉਹ ਦਾਗਣੇ ਪੈਂਦੇ ਆ, ਉਹ ਸਾਰਿਆਂ ਨੂੰ ਹੀ ਪਤਾ, ਪਰ ਉਹਦੇ ਦਵਾਈ ਲਾਈ ਵੀ ਆ।
ਉਹ ਤਾਂ ਲੋਕ ਸੀੜੀ ਥੋੜਾ ਦਾਗ ਦਿੰਦੇ ਆ।
ਹਾਂ, 8 ਕਿਲੋ ਆ ਜੀ ਇਹ ਥੱਲੇ, 8 ਕਿਲੋ, 35,000 ਦੀ, ਮਗਰ ਵੱਛੀ।
ਹਾਂ ਜੀ, 8 ਕਿਲੋ। ਹਾਂ, ਹੋਰ ਵਾਧੂ ਕਿਲੋ।
ਹੋਰ ਵਾਧੂ ਕਿਲੋ, ਉਹ ਜੇ ਦਾਣਾ ਪਾਉਂਗੇ ਤੇ ਦਾਣਾ ਨਾਲ ਤੁਹਾਨੂੰ ਪਤਾ ਹੀ ਆ, ਤੋਕੜ ਪਸ਼ੂ ਦੀ ਸੇਵਾ ਕਰ ਲਓ, ਤੋਕੜ ਵੀ 2 ਕਿਲੋ ਦੁੱਧ ਵੱਧ ਜਾਂਦਾ। ਘਿਓ ਤਾਂ ਕਹਿੰਦੇ ਸੁੱਕੇ ਖੁੰਡ ਤੇ ਪਾ ਦੇ, ਸਿਆਣੇ ਕਹਿੰਦੇ ਉਹ ਹਰਾ ਹੋ ਜਾਂਦਾ। ਜੇ ਸੇਵਾ ਕਰੋਗੇ, ਦਾਣਾ ਦਾ ਆਪਾਂ ਪਾਉਂਗੇ ਤੇ ਦੁੱਧ ਆਪੇ ਵੱਧ ਜਾਣਾ। ਅੱਗੇ ਆਉਣ ਦੇ ਜੀ 7 ਨੰਬਰ।
ਅੱਛਾ, ਇਹ ਜੀ ਹੈਗੀ ਆ ਘੱਟੋ ਘੱਟ 15 16 ਦਿਨ ਸੂਈ।
ਠੀਕ ਹੈ ਜੀ,
ਇਹ ਥੱਲੇ ਹੈਗਾ 9 ਲੀਟਰ ਤਿਆਰ ਹੁਣ ਹਾਜ਼ਰ ਆ ਜੀ।
ਤਿਆਰ ਆ। ਠੀਕ ਹੈ,
ਹਾਂਜੀ, ਬੱਚਾ ਦਾ ਗਿਆ ਗੁਜਰੇ ਦਾ ਪੈਰ ਧਰਿਆ ਗਿਆ ਉੱਤੇ।
ਚੜਾਈ ਕਰ ਗਿਆ।
ਤੇ ਦੁੱਧ 9 ਤੇ ਵੀ ਮਤਲਬ 10 ਹੀ ਆ।
ਕਿੰਨੇ ਦੀ?
ਇਹ ਕੁੱਲ 25,000 ਦੀ ਜਾਂ ਹੋਣੀ 25।
ਲਓ ਜੀ, ਕੁੱਲ 25,000 ਦੀ।
ਹਾਂਜੀ, ਕੁੱਲ 25।
ਬੱਚਾ ਵੱਛਾ ਸੀ, ਉਹਦੇ ਉੱਤੇ ਪੈਰ ਪੂਰ ਧਰਿਆ ਗਿਆ, ਬੱਚਾ ਚੜਾਈ ਕਰ ਗਿਆ।
ਹਾਂਜੀ, ਹੋਰ ਕਿਸੇ ਹੁੰਦਾ ਕੋਈ ਬੱਸਾ ਦਾ ਖੜਾ ਨਹੀਂ, ਕੋਈ ਛੱਡ ਕੇ ਗਾਂ ਦਾ, ਪਰ ਨਹੀਂ ਸਾਡੀ ਉਹ ਆਦਤ ਨਹੀਂ।
ਠੀਕ ਹੈ, ਬਾਈ ਕਹਿੰਦਾ ਸਾਡਾ ਕੰਮ ਨਹੀਂ ਬੱਚੇ ਬੱਚੇ ਲਾਉਣਾ।
ਹਾਂ, ਆਪਾਂ ਸੱਚਾਈ ਨਾਲ ਦੇਣਾ ਤੁਸੀਂ। ਹਾਂ, ਹੋਰ ਹਾਂ, ਬੱਚਾ ਖੜਾ ਬੰਦਾ ਛੱਡ ਗਿਆ ਇੱਕ ਗਾਂ ਦਾ, ਪਰ ਨਹੀਂ ਉਹ ਗੱਲ ਨਹੀਂ ਹੈਗੀ ਕੋਈ ਬੱਚਾ ਦੇ ਦੇ ਤਾਂ ਜੀ ਨਾ ਜਾਂ ਮਰ ਗਿਆ ਮਰ ਗਿਆ।
ਠੀਕ ਹੈ ਜੀ। ਹਾਂ, ਬਾਈ ਕਹਿੰਦਾ ਬੱਚਾ ਮਰ ਗਿਆ ਸੀ।
ਹਾਂਜੀ, ਹਾਂ, 10 ਹੀ ਆ, 10 ਹੀ ਆ, ਹੋ ਗਿਆ।
9 ਦਾ 10 ਹੋਊ, 25,000 ਦੀ ਦੇ ਦੇਣੀ ਆ। 15 ਦਿਨਾਂ ਦਾ ਸੂਆ, ਬਸ ਮੋੜ ਲਾ ਬਾਈ।
ਆ ਬੋਲ ਬੜੀ
25,000 ਦੀ ਦੇ ਦੇਣੀ ਆ। 9-10 ਕਿਲੋ ਖੁੱਲਾ ਦੁੱਧ ਤਿਆਰ ਹੈ।
ਸੂਏ ਚੌਥੇ ਚੌਥਾ
ਸੂਆ ਚੌਥਾ। ਲਓ ਜੀ, ਇਹ ਵੀ ਸ਼ੱਕ ਕਢਾ ਦਿੰਦੇ, ਕਈ ਕਹਿੰਦੇ ਨੇ ਬਾਈ ਯਾਰ ਪਹਿਲਾ ਦੂਜਾ ਹੀ ਕਹੀ ਜਾਂਦੇ ਆ।
ਨਹੀਂ ਨਹੀਂ,
ਲਓ ਜੀ, ਆ ਬਾਈ ਕਹਿੰਦਾ ਚੌਥਾ ਸੂਆ ਤੇ ਮੁੱਲ ਵੀ ਫਿਰ 25,000 ਆ, ਓਨੇ ਦੇਣੇ ਦੁੱਧ ਪਿਆ ਦੇਣਾ, 10 ਕਿਲੋ ਹੋਊ ਖੁੱਲਾ ਹੀ।
ਉਹ 10 ਕਿਲੋ ਦੁੱਧ ਖੁੱਲ੍ਹਾ ਹੀ ਹੈ। ਹਾਂਜੀ ਹਾਂਜੀ, ਹੈਗਾ ਹੈਗਾ।
ਅੱਗੇ ਜੀ 8 ਨੰਬਰ,
ਇਹ ਵੀਰੇ ਆ ਗਈ ਬੱਸੀ, ਕੱਲ ਆ ਜਾਵੇ ਮੁੰਡੇ। ਇਹ ਹੈਗੀ ਆ ਸੂਣਾ ਜੀ, ਔਰ ਲੈ ਜੂ ਹਫਤਾ। ਦੁੱਧ ਹੋਏ 16 ਤੋਂ ਬਾਅਦ ਬਾਈ।
16 ਤੋਂ ਬਾਹਰ।
ਹਾਂਜੀ, ਦੁੱਧ ਆਈ ਆ ਗਾਰੰਟੀ ਨਾਲ ਆਈ ਆ ਪਸ਼ੂ ਗੱਲ।
ਠੀਕ ਹੈ ਜੀ, ਇਹ ਦੂਜਾ ਸੂਆ,
ਹਾਂਜੀ, ਲੈ ਫੜੀ ਦੇ।
ਤਾਜੀ ਤਾਜੀ ਆਈ ਆ ਵੈੜ ਸੂਣ ਵਾਲੀ।
ਸੋਨਾ ਚੱਡਾ ਦੇਖ ਲਓ, ਆਪ ਹੀ ਦੇਖ ਲਓ, ਚੱਡਾ ਹੀ ਹੈ।
ਹਾਂ, 16 ਕਿਲੋ ਦੁੱਧ ਦੇਊ ਬਾਈ ਕਹਿੰਦਾ।
ਹਾਂ, ਵੱਧ ਭਾਵੇਂ ਜਾਵੇ, ਘੱਟ ਨਹੀਂ।
2-3 ਦਿਨ ਹੀ ਲਊ ਮੇਰੇ ਹਿਸਾਬ ਨਾਲ।
ਹਾਂ ਜੀ ਹਾਂ, ਦੋ ਸੌਖਾ ਹੀ, ਦੋ ਤਿੰਨ ਦਿਨ ਦੁੱਧ ਵੀ ਚੰਗਾ ਜੀ।
ਦੁੱਧ ਵੀ 16 ਕਿਲੋ ਅੰਕਲ ਕਹਿੰਦਾ ਗਾਰੰਟੀ ਤੇ ਆਈ ਵੀ ਆ।
ਦਊ ਜੀ ਦਊ।
ਵੈੜ ਤਿਆਰ ਹੀ ਆ, ਦੋਵਾਂ ਦਿਨਾਂ ਨੂੰ ਸੂਪੇ। ਦੁੱਧ ਵਾਲੇ ਵਾਲੇ ਭਾਂਡੇ ਦਾ ਕੋਈ ਨਹੀਂ ਹੁੰਦਾ, ਕੀ ਪਤਾ ਕਦੋਂ ਵਾਲਾ ਮਾਰ ਜਾਣਾ।
ਮੂੰਹ ਦੇ ਵੱਧ
ਅਗਾੜੀ ਬਹੁਤ ਭਾਰੀ ਹੈ ਇਹਦੀ, ਅਗਾੜੀ ਤਾਂ ਮੂਹਰਲੇ ਥਾਂ ਤੋਂ ਫੁੱਟ ਵਾਂਗੂ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦੀ ਆ। ਕਿੰਨੇ ਦੀ ਜੀ ਇਹ?
ਆ ਬਿਨਾ 45 ਦੀ ਘੜੀ 45 ਆ ਸੂਣ ਸੂਣਾ, ਫਿਰ ਸੂਈ ਤਾਂ ਵਧ ਜਾਣਾ।
ਠੀਕ ਹੈ ਜੀ।
ਹੁਣ 45 ਵੀ ਛੋੜ ਦੀ ਹੂੰ।
ਅੱਜ 45 ਚੋਂ ਛੋੜ ਹੋਊ, ਦੁੱਧ 16 ਕਿਲੋ ਦੀ ਗਾਰੰਟੀ ਤੇ ਆਈ ਵੀ ਆ। ਬਾਕੀ ਅੰਕਲ ਕਹਿੰਦਾ ਜੇ ਸਵਾ ਕੇ ਦੇਵਾਂਗੇ ਫਿਰ ਤਾਂ ਮੁੱਲ ਵਧਣਾ ਹੀ ਆ, ਕਿਉਂਕਿ ਜੇਰ ਚੱਕਣੀ ਆ, ਰਾਤ ਨੂੰ ਉੱਠ ਕੇ ਵੇਖਣਾ, ਪਤਾ ਨਹੀਂ ਦਿਨੇ ਸੂਣਾ ਕਿ ਇਹਨੇ ਰਾਤ ਨੂੰ ਸੂਣਾ। ਫਿਰ ਜਦੋਂ 2 ਦਿਨ ਕੋਈ ਸਾਂਭੂਗਾ, ਸਵਾ ਕੇ ਦੇਊ, ਫਿਰ ਮੁੱਲ ਤਾਂ ਕੋਈ 4000 ਵੱਧ ਲਊ ਲਊ। ਅੱਗੇ ਆਉਣਗੇ ਜੀ।
ਇਹ ਹੈਗੀ ਆ 20 ਦਿਨ ਦੀ, 15 16 17 ਕੁ ਦਿਨ ਦੀ ਆਉਣਾ ਇਹ ਕੱਚੀ ਜਾਂ ਮੋੜ ਤੇ।
ਠੀਕ ਹੈ ਜੀ। 9 ਨੰਬਰ
ਇਹ ਦੇਣਾ 32,000 ਦੀ, 31 ਦੇਣਾ ਜਾਂ ਹਜ਼ਾਰ ਹੋਰ ਘਟਾ ਲਾ।
31 ਦੀ,
ਆ ਸੂਈ ਦਾ 45 ਦੀ ਆ ਇਹ।
20 ਦਿਨਾਂ ਦੀ ਕੱਚੀ ਹੈ ਜੀ।
ਹਾਂ, 20 15 16 17 ਲੋਕਾਂ ਦੱਸਿਆ ਵੀ।
15-16 ਦਿਨਾਂ ਦੀ ਕੱਚੀ ਆ, ਤੁਸੀਂ 17 ਮੰਨ ਲਓ।
ਹਾਂ ਜੀ, ਇਹ ਲੈ ਕੇ ਲੈਣੀ ਆ ਬਸ।
30 ਤੇ 1 31,000 ਦੀ ਦੇ ਦੇਣੀ ਆ। ਜਿੱਦਣ ਅੰਕਲ ਕਹਿੰਦਾ ਸੂ ਪੈਂਦੀ ਆ, ਪਹਿਲੇ ਸੂਏ ਸੂਣਾ, ਫਿਰ ਉਦਣ ਵਾਲਾ ਮੁੱਲ ਹੋਊਗਾ, ਕਿਉਂਕਿ ਕੱਚੀ ਦਾ ਮੁੱਲ ਅੱਜ 31,000।
ਅਰੇ
ਤੋਕੜ ਵਹਿੜਾਂ ਲਈ ਭਾ 31,000। 16-17 ਦਿਨਾਂ ਦੀ ਕੱਚੀ ਆ, 30 ਤੇ 1 31 ਦੀ ਦੇ ਦੇਣੀ ਆ। ਜੈ ਜੀ ਭਾ ਸਾਰੇ ਨਗਾਂ ਦੇ। ਆਹ ਵੱਛੀ ਬਹੁਤ ਚੰਗੀ ਆ, 13 ਕਿਲੋ ਬੌਲੀ ਆ ਇਹਦੇ ਥੱਲੇ, ਮਗਰ ਵੱਛੀ ਆ।
ਤਿਆਰ ਆ ਜੀ।
55 ਦੀ, 16-17 ਕਿਲੋ ਖੁੱਲਾ ਪਿਆ ਦੇਣਾ, ਤੇ ਹੋਣਾ ਵੀ ਦੁੱਧ ਫੈਟ ਵਾਲਾ, ਮੱਝ ਵਰਗਾ ਦੁੱਧ ਦੇਣਾ। ਕਿਹਨੇ ਦੇਣੀ ਆ ਇੰਨੇ ਦੀ? ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ ਨਾ, ਪੂਰੀ ਚੰਗੀ ਵੱਛੀ ਆ, 16-17 ਕਿਲੋ ਖੁੱਲਾ ਪਿਆਊ। ਆਹ 2-2 ਕਿਲੋ ਘੱਟ ਦੇ ਦੇਣਗੀਆਂ, ਕੋਈ 14 ਪਿਆ ਜੂ, ਕੋਈ 15 ਪਿਆ ਜੂ। ਆਹ ਜਿਹੜੀਆਂ ਖੜੀਆਂ ਇਹਨਾਂ ਥੱਲੇ, ਕਿਸੇ ਥੱਲੇ 10 ਕਿਲੋ ਆ, ਕਿਸੇ ਥੱਲੇ 11 ਕਿਲੋ ਆ। ਇਹਨੇ ਚ ਹੋਣਾ 16-17, ਮਗਰ ਵੱਛੀ।
ਜਾਂ ਸੂਣਾ ਜੀ।
ਹਾਂ, ਜਾਂ ਆਹ ਸੂਣ ਵਾਲੀ ਨੇ 16-17 ਪਿਆਉਣਾ ਅੰਕਲ ਕਹਿੰਦਾ, ਤੇ ਐਵੇਂ ਦੂਜੀਆਂ ਦਾ ਕਹੀ ਜਾਈਏ ਇਹਨੂੰ 16 ਦੇਊਗੀ, ਇਹਨੇ ਨਹੀਂ ਦੇਣਾ।
ਨਹੀਂ 12 ਹੀ ਹੁੰਦਾ ਗੱਲ।
ਹਾਂ, ਇਹਦੇ ਜਿੰਨਾ ਹੈਗਾ ਉਨਾ। ਦੋ ਵਹਿੜਾਂ 16 16 17 ਵਾਲੀਆਂ, ਇੱਕ ਤਾਂ ਤੁਹਾਡੇ ਸਾਹਮਣੇ ਆ, ਬੌਲੀ 13 ਕਿਲੋ ਆ, ਪਿਆ ਦੇਣਾ 16 17। ਆਹ ਗੱਭਣ ਆ। ਅੱਗੇ ਆ ਜਾਈਏ ਜੀ।
ਇਹ ਜੀ ਲੈਂਦੀ ਆ ਹਫਤਾ।
10 ਨੰਬਰ।
ਹਾਂ ਜੀ, ਇਹ ਵੀ ਆਪਾਂ ਹਿਸਾਬ ਨਾਲ ਦੇਣਾ, ਕੋਈ ਗੱਲ ਨਹੀਂ।
ਕਿੰਨੇ ਦੀ?
ਤੇ ਪਹਿਲੇ ਸੇ ਸੁਣੀ ਹੈ, ਆਪਾਂ ਦੇ ਦਾਂਗੇ ਅੱਜ ਦੇ ਭਾਅ 'ਚ 32 ਦੀ ਦੇਣਾ, ਜਾਂ ਦੇਖੀ ਜਾਓ। ਹਾਂ, ਚੱਕੋ 32 ਦੀ ਦੇ ਦਾਂਗੇ, ਹਫਤੇ ਹੀ ਕੱਚੀ ਆ, ਪਲੂਣ ਬੱਚੀ।
ਚੱਕੋ ਜੀ 32,000 ਦੀ, ਹਫਤੇ ਦੀ ਕੱਚੀ ਆ, ਪਹਿਲਣ ਵੱਛੀ, ਦੁੱਧ ਕੋਈ 12 13 14 ਪਿਆ ਜੇ।
ਹਾਂਜੀ ਹਾਂ, ਪੈਸੇ ਵਾਲੀ ਹੈ।
ਹਾਂ, ਉਹ ਸੇਵਾ ਦਾ। ਲਓ ਜੀ 32,000 ਦੀ।
ਪਹਿਲੇ ਸੂਏ ਸੂੰਦੀ ਆ, ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਿਹੜਾ ਕੋਈ 2 ਕਿਲੋ ਦਾਣਾ ਵੱਧ ਪਾ ਲੂ, 2 ਕਿਲੋ ਵੱਧ ਚੋਲੂ, ਤੇ ਜੇ ਕਿਸੇ ਨੇ ਘੱਟ ਚੋਣਾ ਫੇਰ ਤਾਂ ਸੇਵਾ ਦੀ ਲੋੜ ਹੀ ਨਹੀਂ, ਦਾਣਾ ਤਾਂ ਆਪਾਂ ਨਾ ਪਾਇਓ, ਵਧਾਉਣਾ ਹੀ ਔਖਾ ਹੁੰਦਾ। ਦੁੱਧ 12 13 ਇੱਥੇ ਆਸੇ-ਪਾਸੇ ਪਿਆ ਜੂ। ਅੱਗੇ ਕਿਹੜੀ ਹੈ ਜੀ?
ਅੱਗੇ ਧੋਕਾ ਗੱਭਣ ਆਈ ਆ ਕੱਲ।
ਕਿੰਨੇ ਚਿਰ ਦੀ ਜੀ?
ਉਹ ਵੀਰੇ ਕੱਲ ਚੈੱਕ ਕਰਾਤੀ, ਟੀਕਾ ਲਵਾਤਾ, 5 ਮਹੀਨੇ ਪੂਰੇ ਹੋ ਗਏ ਉਹਨੂੰ, ਇੱਕ ਦਿਨ ਉੱਤੇ ਹੋ ਗਿਆ।
5 ਮਹੀਨੇ ਇੱਕ ਦਿਨ ਹੋ ਗਏ ਕੱਲ ਬਾਈ ਕਹਿੰਦਾ
ਹਾਂ, ਤੇ ਦੁੱਧ ਆ ਚਲੋ 5 ਕਿਹਾ, ਆਪਾਂ 4 ਹੀ ਦਵਾਂਗੇ। ਆਪਾਂ ਚਲੋ ਘੱਟ ਹੀ ਦੱਸਾਂਗੇ, ਉਹ 5 ਹੀ ਘੱਟ ਕਿਲੋ।
4। ਠੀਕ ਆ,
ਤੇ ਆਹ ਖੋਲ ਪੁੱਤ, ਪੰਜਵੇਂ ਪਹਿਲੇ ਸੂਏ ਆ, ਪਹਿਲਾ ਸੂਆ
ਪਹਿਲਾ ਸੂਆ ਕੱਲ ਚੈੱਕ ਕਰਾਤੀ, 5 ਮਹੀਨੇ ਇੱਕ ਦਿਨ ਦੀ ਗੱਭਣ ਆ, ਟੀਕਾ ਠੰਡਾ ਇਹਦੇ ਧਰਾਤਾ।
ਨਾ ਬੜੀ ਦੇਖੋ ਕਿੱਡੀ ਆ, ਲੈ
ਹਾਂ, ਦੁੱਧ 5 ਕਿਲੋ ਆ, ਤੁਸੀਂ 4 ਹੀ ਮੰਨੋ, ਕਿਲੋ ਘੱਟ ਮੰਨੋ।
4 ਮੰਨੋ ਜੀ, ਲਓ ਕੱਲ੍ਹ ਹੀ ਆਈ ਆ ਇਹ ਆਪਣੇ ਕੋਲ।
ਕੱਲ ਹੀ ਆਈ ਆ।
ਲੈ ਬਾੜੀ ਕਿੱਡੀ ਆ, ਜਾਂ ਕਿਤੇ ਮੂਹਰੇ ਬਣ ਗਈ 70,000 ਦੀ ਬਣੀ ਹੈ ਉਹਦੇ ਟਾਈਮ ਤੇ
ਹਾਂ ਹਾਂ ਹਾਂ, 2 ਮਹੀਨੇ ਦੁੱਧ ਪਿਆ ਦੂ ਅਜੇ, ਤੇ ਮਗਰਲੇ 2 ਮਹੀਨੇ ਵਧੀਆ ਸੇਵਾ ਕਰ ਲਓਗੇ। ਜਿਹੜੇ ਹਿਸਾਬ ਨਾਲ ਅੰਕਲ ਕਹਿੰਦਾ ਕੱਦ ਆ 70,000 ਦੀ ਮੂਹਰੇ ਆ, ਕਿਉਂਕਿ ਗਾਂ ਇਹਨੇ ਸਿਆਲਾਂ 'ਚ ਸੂਣਾ, ਪੂਰੇ ਬਾਜ਼ਾਰ 'ਚ ਦੂਜੇ ਸੂਏ ਸੂਣਾ, ਪਹਿਲੇ ਸੂਏ ਸੂਈ ਆ।
ਕੱਦ ਦੇ ਹੈਗੀ ਆ ਜੀ, ਹੈਗੀ। ਦੂਜੇ ਸੂਏ ਸੂਣਾ
ਬਾਹਲਾ ਲਾਲਚ ਨਾ ਕਰਿਓ, ਦੁੱਧ ਤਾਂ 1.5 ਕੁ ਮਹੀਨਾ ਚੋ ਲਿਓ, ਮਗਰਲੇ 2-2.5 ਮਹੀਨੇ ਨੂੰ 2-3 ਗੱਟੇ ਫੀਡ ਦੇ ਪਾ ਲਓਗੇ ਟ੍ਰਾਂਜੈਕਸ਼ਨ ਨਾਲ ਜਿਹੜਾ ਤਿਆਰ ਪਸ਼ੂ ਨੂੰ ਪਾਉਣੇ ਆ। ਇੱਕ ਦਾ ਗੱਟਾ ਵੱਧ ਚਾਰਜੋਗੇ ਤੇ ਉਹੀ ਵਜਨ ਵੱਧ ਕਰ ਜੂ, ਉਹੀ 10,000 ਵੱਧ ਵਟਾ ਜੂ।
ਬੰਦੇ ਨਹੀਂ ਉੱਚੀ ਆ ਜੀ, ਦੇ ਲੈ ਲੈ ਦੇ ਲਓ, ਮੇਰੇ ਨਹੀਂ ਤਾਂ ਉੱਚੀ ਆ ਇਹ, ਬਹੁਤ ਚੰਗੀ ਵਹਿੜੀ ਆ।
ਹਾਂ, ਆਹ ਵੇਖੋ, ਹਾਂ 5 ਕਿਲੋ ਦੁੱਧ ਆ, 4 ਮੰਨ ਲਿਓ, ਕੰਡੇ ਤੇ ਜੋਖ ਲਿਓ।
ਹਾਂਜੀ ਹਾਂਜੀ ਹਾਂਜੀ।
ਪੰਜਾਂ ਦੀ ਗੱਭਣ ਕਿੰਨੇ ਦੀ?
ਇਹ ਵੀਰੇ ਹੈਗਾ ਲੈਣ ਦਾ ਇੱਕੋ ਹੀ ਆ ਬਈ, 28 ਲੈਣਾ ਹੀ ਲੈਣਾ।
28 ਲੈਣਾ ਹੀ ਲੈਣਾ,
ਹਾਂ, ਲੈਣਾ ਹੀ ਲੈਣਾ ਵੀਰੇ, ਉਹ 'ਚ 200 ਦੀ ਛੋਟ ਹੋਣੀ ਇੱਕ।
200 ਦੀ ਛੋੜ ਹੋਣੀ 28,000 ਚੋਂ।
ਹਾਂਜੀ ਹਾਂਜੀ
ਵੈੜ ਕੋਈ ਮਾੜੀ ਨਹੀਂ, ਗੱਭਣ ਹੈ ਪੰਜਾਂ ਦੀ, 1.5 ਮਹੀਨਾ 2 ਮਹੀਨੇ ਦੁੱਧ ਪੀ ਲਓ, ਮਗਰਲੇ 2 ਮਹੀਨੇ ਨੂੰ 2-3 ਗੱਟੇ ਫੀਡ ਦੇ ਪਾ ਲਓਗੇ, ਉਹੀ ਰਾਜੀ ਜਿੰਨੀ ਹੋ ਗਈ ਓਨੇ ਹੀ ਪੈਸੇ ਵੱਧ ਵਟਾ ਦੇਣੇ ਨੇ।
ਹਾਂਜੀ।
ਇੱਕ ਹੋਰ ਰਹਿ ਗਈ ਐਂਡ ਤੇ।
ਯਾਰ ਖੋਲ ਦੇ, ਇਹ ਧੋਕੜ ਆ ਵੀਰੇ, ਇਹ ਹੈਗੀ ਆ 45 ਕੁ ਦਿਨਾਂ ਦੀ।
ਠੀਕ ਆ ਜੀ,
ਥੱਕ ਤਾਂ ਕਢਾਈ ਆ, ਕਹਿ ਗਿਆ ਹਾਂ, ਪਰ ਹਲੇ ਅਸੀਂ ਪੂਰੀ ਤਸੱਲੀ ਨਹੀਂ ਦਿੰਦੇ।
ਠੀਕ ਹੈ ਜੀ।
ਹਾਂ, ਚਾਹੇ ਆਪਾਂ ਖਾਲੀ ਕਹਿ ਕੇ ਲੈ ਲੈਣ, ਤੇ ਆਪਾਂ ਨੂੰ ਹੈਗੀ ਪੱਕੀ ਆ।
ਕਿੰਨਾ ਦੁੱਧ?
ਇਹ ਦੁੱਧ ਹੈਗਾ 5 ਕਿਲੋ, ਬਸ ਦੇ ਦੇ 15,000 ਦੀ ਚੱਲਾਂ ਦੀ।
ਕਿੰਨੇ ਦੀ? 15,000 ਦੀ। ਚੱਲਣ ਦਿਓ ਅੰਕਲ ਕਹਿੰਦਾ।
ਹੈਗੀ ਆ, ਉਹ ਗੱਭਣ ਵੀ ਹੈਗੀ।
45 ਦਿਨ ਹੋ ਗਏ ਇਹਨੂੰ ਗੱਭਣ ਹੋਈ ਨੂੰ, ਡਾਕਟਰ ਤੋਂ ਚੈੱਕ ਕਰਾਈ ਸੀ ਕੱਲ, ਉਹਦੇ ਵੀ ਟੀਕਾ ਧਰਾਤਾ ਠੰਡਾ, ਉਹ ਗੱਭਣ ਪੰਜਾਂ ਦੀ ਆ। ਡਾਕਟਰ ਕਹਿ ਗਿਆ ਕਿ ਹਾਂ, ਬਾਕੀ ਹਜੇ 5-4 ਦਿਨਾਂ ਨੂੰ ਫਿਰ 100% ਹੀ ਪਤਾ ਲੱਗ ਜੂ।
ਹਾਂਜੀ, ਫੇਰ ਤਾਂ ਉਹ ਹੈਗੀ ਪੱਕੀ,
ਹੈਗੀ ਪੱਕੀ ਅੰਕਲ ਕਹਿੰਦਾ, ਡਾਕਟਰ ਹਾਂ ਕਹਿ ਗਿਆ।
ਜਿੱਥੋਂ ਆਈ ਆ ਉਹਦੀ ਵੀ ਚੈੱਕ ਕਰਾਈ, ਉਹਨੇ ਵੀ ਕਿਹਾ ਜਿੱਥੋਂ ਆਈ ਆ ਆਪਾਂ ਵੀ ਕਰਾਈ ਆ ਗੱਲ
ਠੀਕ ਆ, ਜਿੱਥੋਂ ਆਈ ਅੰਕਲ ਕਹਿੰਦਾ ਉਹਨਾਂ ਨੇ ਵੀ ਚੈੱਕ ਕਰਾਈ, ਉਹਨਾਂ ਨੇ ਵੀ ਕਿਹਾ 45 ਦਿਨਾਂ ਦੀ ਗੱਭਣ ਆ, ਤੇ ਕੱਲ ਇਹਨਾਂ ਨੇ ਵੀ ਕਰਾ ਲਈ, ਇਹ ਵੀ ਡਾਕਟਰ ਕਹਿੰਦਾ ਗੱਭਣ ਆ।
ਆਪਾਂ। ਹਾਂਜੀ, ਇਹ ਵੀ ਕਹਿ ਗਏ
ਦੁੱਧ ਕਿੰਨਾ?
ਦੁੱਧ 5 ਕਿਲੋ।
15,000 ਦੀ।
ਉਹ ਵੀ ਤਿੰਨ ਬਹਿੜਿਆਂ ਦਾ ਆਇਆ ਸੀ ਗੱਭਣਾ, ਅਸੀਂ ਉਹ ਤੋਂ ਚੈੱਕ ਕਰਾ ਲਈ, ਉਹਦਾ 45 ਇੰਨਾ ਬਿਨਾਂ ਦੱਸਣ ਤੋਂ ਦੱਸਿਆ।
ਠੀਕ ਆ,
ਹਾਂਜੀ,
ਬਾਈ ਕਹਿੰਦਾ ਬਿਨਾਂ ਦੱਸਣ ਤੋਂ ਡਾਕਟਰ ਨੇ ਦੱਸਿਆ ਕਿ 45 ਦਿਨਾਂ ਦੀ ਗੱਭਣ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਅੰਕਲ ਦੀਆਂ ਆ ਸਾਰੀਆਂ ਗਾਵਾਂ ਵਹਿੜਾਂ ਸੇਲ ਹੈ। ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਆਹ ਤੋਕੜ ਗੱਭਣ ਤੇ ਉਹ ਦੋ ਤਿੰਨ ਵਿੱਚੋਂ ਗੱਭਣਾ ਤੇ ਦੂਜੀਆਂ ਸਾਰੀਆਂ ਸੂਈਆਂ ਸਵਾਈਆਂ। ਨਿੱਕੇ ਨਿੱਕੇ ਮੁੱਲ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਹੈ, ਘਰੇ ਆਜੋ, ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ।